ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ 'ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਪਸ਼ੂ ਵਿਕਰੀ ਵਾਸਤੇ ਆਉਂਦੇ ਆ ਤੇ ਪਸ਼ੂ ਆਉਂਦਾ ਕਿਤੇ ਕਤਾਈਆਂ, ਚੰਗਾ ਪਸ਼ੂ ਬਾਈ ਹੁਣੀ ਖਰੀਦਦੇ ਆ। ਤਿੰਨ ਨਗ ਇਸ ਘਰ ਦੇ ਵਿੱਚੋਂ ਦੋਸਤੋ ਦਿਖਾਊਂਗਾ ਤੁਹਾਨੂੰ। ਦੋ ਨਗ ਮੋਹਰਾ ਨਸਲ ਦੇ ਵਿੱਚ ਹੋਣਗੀਆਂ, ਬੜੀਆਂ ਸੋਹਣੀਆਂ ਇਹ ਝੋਟੀਆਂ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਦੋਸਤੋ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਆ ਬਾਈ ਹੁਣਾਂ ਕੋਲੇ, ਬੜੀ ਚੰਗੀ ਹੈ ਤੇ ਪ੍ਰੋਪਰ ਰਿਕਾਰਡ ਵਾਲੀ ਹੈ। ਸਾਰਾ ਕੁਝ ਤੁਹਾਨੂੰ ਇੱਥੇ ਡਿਟੇਲ ਮਿਲ ਜੂਗੀ ਇਸ ਝੋਟੀ ਦੀ, ਠੀਕ ਹੈ। ਪਹਿਲੇ ਨਗ ਤੋਂ ਇਧਰੋਂ ਨੀਲੀ ਰਾਵੀ ਤੋਂ ਸ਼ੁਰੂ ਕਰਾਂਗੇ, ਐਂਡ ਤੱਕ ਵੀਡੀਓ ਨੂੰ ਦੇਖ ਲਿਓ। ਸਾਰੇ ਨਗਾਂ ਨੂੰ ਤੋਰ ਕੇ ਦੇਖਾਂਗੇ, ਜਿਹੜਾ ਨਗ ਤੁਹਾਨੂੰ ਜਚੂਗਾ ਇਹਨਾਂ ਚੋਂ, ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਨਾਮ ਦੱਸਿਓ ਆਪਣਾ।
ਨਾਮ ਹਰਪ੍ਰੀਤ ਸਿੰਘ ਵੀਰੇ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਆਪਣਾ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆਪਾਂ ਨੂੰ।
ਅੱਛਾ, ਪਸ਼ੂ ਫਿਰ ਕਿਤੇ ਕਿਤਾਈ ਆਉਂਦਾ?
ਹਾਂ ਵੀਰੇ, ਆਪਾਂ ਕੋਲ ਕਿਤੇ ਕਿਤਾਈ ਆਉਂਦਾ ਵੀ ਆਪਾਂ ਚੰਗੀ ਝੋਟੀ ਲੈਂਦੇ ਹਾਂ। ਹਾਂ, ਟਾਈਮ ਆ ਤਾਂ ਹੀ ਵੀਡੀਓ ਪਾਈ ਦੀ ਆ।
ਠੀਕ ਹੈ, ਟਾਈਮ ਨਾਲ ਟਾਈਮ ਤੇ ਪਸ਼ੂ ਖਰੀਦਦੇ ਆ।
ਹਾਂ, ਵੀ ਕੋਈ ਆਪਣੀ ਚੰਗੀ।
ਅੱਛਾ, ਨੀਲੀ ਰਾਵੀ ਪਹਿਲੇ ਨੰਬਰ ਤੇ ਖੜੀ ਹੈ ਆਪਣੇ ਕੋਲ।
ਹਾਂ ਬਾਈ।
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਵੀਰੇ 1.5 ਸਾਲ ਦੇ ਉਹ ਘੱਟ ਆ ਥੋੜੇ ਜਿਹੇ ਦੇਣੀ।
ਅੱਛਾ।
ਹਾਂ, ਪਰ ਰਿਕਾਰਡ ਆਪਾਂ ਕੋਲ ਪ੍ਰੋਪਰ ਆ, ਕੋਈ ਬੰਦਾ ਆਪਾਂ ਵੀਡੀਓ 'ਚ ਵੀ ਦੱਸ ਦਾਂਗੇ, ਵੀਡੀਓ 'ਚ ਪਿਆ ਵਾ, ਆਪਾਂ ਨੂੰ ਵੀਡੀਓ ਬਣਾਈ ਵੀ ਆ ਜਿੱਥੋਂ ਲਈ ਆ ਕੱਟੀ ਇਹ ਆਪਾਂ।
ਅੱਛਾ।
ਹਾਂ।
ਕਿਹੜੇ ਸੀਮਨ ਦੀ ਦੱਸੇ ਸੀ?
ਇਹ ਅਲਬਖਸ਼ ਦੀ ਹੈ ਵੀਰੇ ਆਪ।
ਅੱਛਾ, ਆਪ ਅਲਬਖਸ਼ ਦੀ ਹੈ।
ਹਾਂ, ਇਹਦੀ ਮਾਂ ਲਾਹੌਰ ਦੀ ਹੈ।
ਅੱਛਾ, ਠੀਕ ਹੈ। ਮੰਨ ਕੇ ਚੱਲੋ ਦੋਸਤੋ, ਇਹਦੀ ਜਿਹੜੀ ਮਾਂ ਉਹ ਲਾਹੌਰੀਏ ਸਾਨ ਦੀ ਹੈ। ਤੇ ਦੁੱਧ ਕਿੰਨਾ ਕਰਿਆ ਇਹਦੀ ਮਾਂ ਦਾ?
ਦੁੱਧ ਦੀ ਮਾਂ ਨੇ ਵੀਰੇ ਸਾਨੂੰ ਉਹਦੇ ਬੰਦੇ ਨੇ ਕੋਲੇ ਖੜ ਕੇ ਚੋ ਕੇ ਦਿਖਾਇਆ, ਦੁੱਧ ਹੋਊਗਾ ਇਹਦੇ ਥੱਲੇ 7 ਲੀਟਰ, ਮੈਂ ਇੱਕ ਟਾਈਮ ਕੱਢਿਆ ਜਾਣੀ ਦੀ 15, 14, 16 ਲੀਟਰ ਮੈਂ ਥੱਲੇ ਦੁੱਧ ਹੈਗਾ।
ਠੀਕ, ਹੁਣ ਸੂਈ ਆ?
ਹਾਂ, ਸੂਈ ਵੀ ਆ ਹੁਣ ਦੂਜੇ ਸੂਏ।
ਖੋਲੀ ਇਹਨੂੰ।
ਇਹ ਪਹਿਲੇ ਸੂਏ ਦੀ ਕੱਟੀ ਸੀ ਉਹਦੇ ਕੋਲੇ ਬੰਦੇ ਕੋਲ।
ਅੱਛਾ, ਹੁਣ ਦੂਜੇ ਸੂਏ ਦੀ ਹੈ।
ਹਾਂ ਜੀ, ਮਾਂ ਦੀ ਵੀਡੀਓ ਸਾਰਾ ਕੁਝ ਹੈਗਾ ਆਪਣੇ ਕੋਲੇ।
ਅੱਛਾ, ਠੀਕ ਹੈ। ਮੰਨ ਕੇ ਚੱਲੋ ਵੀ 7 ਲੀਟਰ ਦੁੱਧ ਹੋਊਗਾ, 14 ਲੀਟਰ।
ਹਾਂ, 14 ਲੀਟਰ ਦੁੱਧ ਇਹਦੀ ਮਾਂ ਥੱਲੇ ਆ ਬਾਈ, ਪਹਿਲਾਂ ਨੇ ਦਿੱਤਾ ਉਹ ਕਹਿੰਦਾ ਨਾਲੇ ਹੁਣ ਇਹਦਾ ਸੂਈ ਨੇ 2-3 ਦਿਨ ਹੋਏ ਆ ਹੁਣ ਵੀ।
ਅੱਛਾ, ਠੀਕ ਹੈ।
ਹਾਂ, ਹੁਣ ਵੀ ਉਹਦੇ ਮਗਰ ਕੱਟਾ ਵਾ, ਨੀਲੀ ਰਾਵੀ ਦਾ ਹੀ ਆ।
ਦੋਸਤੋ, 1.5 ਸਾਲ ਇਸ ਝੋਟੀ ਦੀ ਉਮਰ ਹੈ, ਵੈਸੇ ਹੈ ਘੱਟ ਹੀ ਆ, ਬੜੇ ਚੰਗੇ ਕੱਦ ਕਾਠ ਦੇ ਵਿੱਚ ਆ। ਬਾਕੀ ਮਾਰਕਿੰਗ ਤੁਸੀਂ ਆਪ ਚੈੱਕ ਕਰ ਲਓ, ਮੂੰਹ ਮੱਥੇ ਦੀ ਬੜੀ ਸੋਹਣੀ ਹੈ ਤੇ ਬਿਲਕੁਲ ਛੋਟਾ ਸਿੰਗ ਹੋਊਗਾ ਤੇ ਨਾਲਿਓਂ ਗੋਲ ਕੀਤਾ ਹੋਇਆ। ਠੀਕ ਹੈ, ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ ਮੈਂ ਇਹਦੇ। ਥਣ ਇੱਥੇ ਤਿੰਨਾਂ ਝੋਟੀਆਂ ਦੇ ਤੁਹਾਨੂੰ ਸਾਫ਼ ਸੁਥਰੇ ਮਿਲਣਗੇ। ਠੀਕ ਹੈ ਜੀ, ਇਹ ਆਹ ਲਓ ਦੋਸਤੋ, ਥਣ ਝੋਲੀ ਚੈੱਕ ਕਰੋ ਜੀ। ਪ੍ਰੋਪਰ ਰਿਕਾਰਡ ਤੁਹਾਨੂੰ ਦੱਸਤਾ। ਇਹ ਆਪ ਝੋਟੀ ਹੈ ਜਿਹੜੀ ਅਲਬਕਸ ਸੀਮਨ ਦੀ ਹੈ ਤੇ ਇਹਦੀ ਮਾਂ ਜਿਹੜੀ ਲਾਹੌਰੀਏ ਸਾਨ ਦੀ ਹੈ, ਲਾਹੌਰੀ ਸਾਨ ਦੀ।
ਉਹ ਲਾਹੌਰ ਦੀ।
ਅੱਛਾ, ਰੇਟ ਕੀ ਸੋਚਿਆ?
ਇਹਦਾ 45,000 ਆ ਵੀਰੇ।
ਅੱਛਾ, 45,000।
ਹਾਂ।
ਮਾਣ ਤਾਣ ਹੋ ਜੂ?
ਮਾਣਾ ਮੋਟਾ ਹੀ ਹੋਊਗਾ ਬਾਈ, ਬਾਹਲਾ ਨਹੀਂ ਹੋਣਾ ਇਹ ਚੋਂ, ਜਾਇਜ਼ ਹੀ ਮੰਗਿਆ ਇਹਦਾ ਆਪਾਂ।
ਠੀਕ ਹੈ।
ਐਨੀ ਵਾਰ ਨੀਲੀ ਰਾਵੀ ਹਰ ਇੱਕ ਬੰਦਾ ਕੋਈ 50, 55, 60 ਕਰਦਾ ਮੁੱਲ, ਆਪਾਂ ਜਾਇਜ਼ ਲੈਣ ਦੇਣ ਵਾਲੇ ਕੀਤਾ।
ਠੀਕ ਹੈ ਦੋਸਤੋ, 1.5 ਸਾਲ ਉਮਰ, 45,000 ਰੇਟ, ਵਿੱਚੋਂ ਮੌਕੇ ਦੇ ਉੱਤੇ ਲੈਸ ਹੋ ਜਾਊਗਾ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਉਹ ਤਸੱਲੀ ਕਰ ਲਿਓ। ਜਿਹੜੀ ਦੂਜੇ ਨੰਬਰ ਤੇ ਕੱਟੀ ਆਪਣੇ ਕੋਲੇ ਖੜੀ ਹੈ, ਮੋਹਰਾ ਨਸਲ ਦੀ ਹੈ।
ਹਾਂ ਵੀਰੇ, ਇਹ ਵੀ 14 ਮਹੀਨਿਆਂ ਦੀ ਹੋਈ ਆ।
ਅੱਛਾ, ਖੋਲ ਇਹਨੂੰ ਵੀ।
ਇਹ ਵੀ ਖੀਰ ਹੋਈ ਆ ਮੂੰਹੋਂ।
ਤੇ ਇਹ ਪਤਾ ਕਿਹੜੇ ਸੀਮਨ ਦੀ ਹੈ?
ਨਹੀਂ ਵੀਰੇ, ਇਹਦਾ ਨਹੀਂ ਪਤਾ, ਆਪਾਂ ਐਵੇਂ ਕਹੀ ਅੱਜ ਉਹਦੀ ਆ ਜਾਂ ਉਹਦੀ, ਕਿਸੇ ਦਾ ਨਹੀਂ ਪਤਾ ਆਪਾਂ ਨੂੰ।
ਅੱਛਾ ਅੱਛਾ, ਠੀਕ ਹੈ।
ਹਾਂ ਹਾਂ।
ਤੇ ਦੋਸਤੋ ਦੂਜੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ, ਮੋਹਰਾ ਨਸਲ ਦੀ ਹੈ। ਕਿੰਨੇ ਕੁ ਟਾਈਮ ਦੀ ਹੋਊ ਬਾਈ ਇਹ?
ਇਹ ਵੀਰੇ 14 ਮਹੀਨਿਆਂ ਦੀ ਆ।
ਅੱਛਾ, 14 ਮਹੀਨਿਆਂ ਦੀ, ਖੀਰੀ ਹੋਊ ਹਨਾ ਅਜੇ?
ਹਾਂ, ਖੀਰ ਕੋਈ ਆ, ਖੀਰ ਕੋਈ ਬਾਈ ਇਹ ਵੀ। ਹਾਂ, ਮਾਲਕ ਦਾ ਦੱਸ ਦੇ, ਪਰ ਆਪਾਂ ਨਹੀਂ ਕਹਿੰਦੇ ਵੀ ਮਾਲਕਾਂ ਦੇ M29 ਦੀ, ਆਪਾਂ ਨਹੀਂ ਕਹਿੰਦੇ ਇਹਨੂੰ।
ਠੀਕ ਹੈ, ਸਿੰਗ ਸੁੰਗ ਬਿਲਕੁਲ ਛੋਟਿਆਂ ਦੀ ਹੈ। ਅੱਛਾ।
ਹਾਂ, ਐਵੇਂ ਆਪਾਂ ਕਹੀ ਅੱਜ, ਕਿਉਂਕਿ ਇਹਦਾ ਰਿਕਾਰਡ ਆਪਾਂ ਨੂੰ ਸਾਰਾ ਦਿੱਤਾ ਉਹ ਬੰਦੇ ਨੇ।
ਹੂੰ ਹੂੰ।
ਇਹਦਾ ਉਹ ਕਹਿੰਦਾ ਮੈਂ ਤੁਹਾਨੂੰ ਸੀਮਨ ਵੀ ਭੇਜ ਦੂੰਗਾ।
ਅੱਛਾ
ਇਹ ਸਿੱਕਾ ਜਿਹਾ ਪਿਆ ਵਾ ਬੱਲੀ ਦਾ ਤਾਂ।
ਅੱਛਾ, ਠੀਕ ਹੈ। ਅੱਛਾ ਅੱਛਾ, ਠੀਕ ਹੈ।
ਹਾਂ
ਇਹ ਕਿੰਨੇ ਟਾਈਮ ਦੀ? 14 ਮਹੀਨਿਆਂ ਦੀ।
ਹਾਂ, ਇਹ 14 ਮਹੀਨਿਆਂ ਦੀ ਬਾਈ।
ਠੀਕ ਹੈ ਦੋਸਤੋ, 14 ਮਹੀਨੇ ਉਮਰ ਦੂਜੇ ਨੰਬਰ ਵਾਲੀ ਝੋਟੀ ਦੀ, ਬੜੀ ਸ਼ੌਕੀਨ ਝੋਟੀ ਹੈ ਇਹ। ਸਿੰਗ ਸੁੰਗ ਬੜੇ ਸੋਹਣੇ ਆ, ਮੂੰਹ ਮਾਂ ਦੀ ਲੰਬਾਈ ਤੇ ਬਰੀਕੀਆਂ ਦੇ ਵਿੱਚ ਇਹ ਕੱਟੀ ਚੰਗੀ ਹੈ, ਥਣ ਨਿਖੜਵੇ ਹੋਣਗੇ। ਤੇ ਰੇਟ ਕੀ ਹੈ ਇਹਦਾ ਵੀ?
ਇਹਦਾ ਵੀ 45,000 ਹੀ ਆ ਜੀ।
45।
ਹਾਂਜੀ,
ਠੀਕ ਹੈ ਦੋਸਤੋ, ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ, ਇਹਦਾ ਵੀ ਰੇਟ 45,000 ਰੁਪਿਆ, ਬਾਕੀ ਥੋੜਾ ਬਹੁਤਾ ਮੌਕੇ ਦੇ ਉੱਤੇ ਲੈਸ ਹੋ ਜਾਊਗਾ। ਤੀਜੇ ਨੰਬਰ ਵਾਲੀ ਕੀ ਡਿਟੇਲ ਹੈ?
ਇਹ ਵੀ ਵੀਰੇ ਖੀਰ ਗਈ ਆ, ਇਹ ਵੀ 1.5 ਸਾਲ ਦੀ ਕੋਈ ਆ। ਹਾਂ, ਇਹ ਸਾਡੇ ਪਿੰਡ ਦੀ ਝੋਟੀ ਆ, ਆਪਦੇ ਦੀ ਕੋਈ।
ਅੱਛਾ, ਡੇਢ। ਅੱਛਾ, ਠੀਕ ਹੈ।
ਹਾਂ
ਤੇ ਉਹ ਖੀਰੀ ਹੋ ਹੈ ਨਾ ਅਜੇ?
ਹਾਂ, ਇਹ ਵੀ ਖੀਰ ਗਈ ਆ ਬਾਈ ਇਹ ਵੀ।
ਠੀਕ ਹੈ, ਖੋਲ ਇਹਨੂੰ ਵੀ।
ਹਾਂ,
ਇਹਦਾ ਕੀ ਰੇਟ ਆ?
ਇਹਦਾ ਵੀਰੇ 47,000 ਆ।
47,000।
ਹਾਂਜੀ,
ਠੀਕ ਹੈ ਦੋਸਤੋ, ਇਹ ਵੀ ਬਿਲਕੁਲ ਕੁੰਡੇ ਸਿੰਗਾਂ ਦੀ ਹੈ, ਸੋਹਣੀ ਹੈ ਝੋਟੀ, ਸੁਨੱਖੀ ਹੈ, ਰੰਗ ਰੁੰਗ ਸੋਹਣਾ ਤੇ ਕੱਦ ਕਾਠ ਸੋਹਣਾ। ਹੋਰ ਦੋਵਾਂ ਕੁ ਮਹੀਨਿਆਂ ਤੱਕ ਤੁਸੀਂ ਸੇਵਾ ਕਰ ਲਓ ਚੰਗੀ ਤਾਂ ਝੋਟੀ ਆਸ ਲੱਗਣ ਵਾਲੀ ਹੈ ਇਹ। ਬਾਕੀ ਰੰਗ ਸੋਹਣਾ ਤੇ ਸਿੰਗ ਸੁੰਗ ਸੋਹਣੇ ਆ, ਦੰਦਾਂ ਤੋਂ ਖੀਰੀ, 1.5 ਸਾਲ ਉਮਰ, 47,000 ਦੋਸਤੋ ਡਿਮਾਂਡ ਕੀਤੀ ਹੈ ਜੀ। ਬਾਕੀ ਮੌਕੇ ਦੇ ਉੱਤੇ ਜਿਹੜਾ ਲੈਸ ਹੋ ਕੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਠੀਕ ਹੈ, ਥਣ ਇਹਨਾਂ ਤਿੰਨਾਂ ਝੋਟੀਆਂ ਨੂੰ ਸਾਫ ਸੁਥਰੇ ਆ, ਚਾਰ ਚਾਰ ਥਣ ਹੋਣਗੇ ਤੇ ਵਿੱਥ ਤੇ ਹੋਣਗੇ। ਦੋਸਤੋ 47,000 ਰੇਟ। ਇਹ ਤੀਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਆ। ਰੇਟ ਪ੍ਰੋਪਰ ਤਿੰਨੇ ਜਾਨਵਰਾਂ ਦਾ ਹੀ ਤੁਹਾਨੂੰ ਦੱਸਤਾ ਤੇ ਤਿੰਨੇ ਜਾਨਵਰ ਹੀ ਤੁਹਾਨੂੰ ਤੋਰ ਕੇ ਦਿਖਾਤੇ ਆ। ਥਣ ਥੁਣ ਪੂਰੀ ਤਸੱਲੀ ਦੋਸਤੋ ਕਰਾਤੀ ਹੈ। ਫਿਰ ਵੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਤੇ ਬਾਕੀ ਮਾਨਤਾਨ ਹੋ ਜੂ ਬਾਈ ਮੌਕੇ ਤੇ।
ਹਾਂ, ਮਾਨਤਾਨ ਕਰ ਦਾਂਗੇ ਬਾਈ, ਕੋਈ ਨੀ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਹਾਂ, ਮਾਨਤਾਨ।